ਸਾਧ ਸੰਗਤ ਜੀ, ਜਦੋਂ ਇੱਕ nigahe wale pir ਦਾ ਚੇਲਾ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਦੀਵਾਨ ਵਿੱਚ ਆਇਆ, ਜਦੋਂ ਉਸਨੇ ਗੁਰੂ ਮਹਾਰਾਜ ਨੂੰ ਭੇਟਾ ਦਿੱਤੀ ਤਾਂ ਮਹਾਰਾਜ ਨੇ ਕਿਉਂ ਨਹੀਂ ਪ੍ਰਵਾਨ ਕੀਤੀ? Nigahe wale pir ਦਾ ਕੀ ਹੈ ਅਸਲ ਸੱਚ? ਇਹ sakhi sarwar ਦਾ ਕੀ ਹੈ ਅਸਲ ਸੱਚ? ਆਓ ਅਸੀਂ ਜਾਣਦੇ ਹਾਂ ਕੀ ਹੈ ਸਾਰਾ ਇਤਿਹਾਸ। ਕਲਗੀਧਰ ਪਾਤਸ਼ਾਹ ਜੀ ਦਾ ਦੀਵਾਨ ਸਜਿਆ ਹੋਇਆ ਹੈ। ਦੂਰੋਂ ਨੇੜਿਓਂ ਸੰਗਤਾਂ ਆ ਆ ਕੇ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਦੀਆਂ ਨੇ ਤੇ ਉੱਥੇ ਹੀ ਸਜ ਜਾਂਦੀਆਂ ਨੇ। ਦੀਵਾਨ ਵਿੱਚ ਕੀਰਤਨ ਹੋ ਰਿਹਾ ਹੈ, ਸੰਗਤਾਂ ਗੁਰਬਾਣੀ ਦਾ ਆਨੰਦ ਲੈ ਰਹੀਆਂ ਨੇ। ਉਸੇ ਸਮੇਂ ਇੱਕ ਨੌਜਵਾਨ ਬੰਜਾਰਾ ਕਲਗੀਧਰ ਪਾਤਸ਼ਾਹ ਜੀ ਦੇ ਦੀਵਾਨ ਵਿੱਚ ਆਉਂਦਾ ਹੈ। ਆ ਕੇ ਮਹਾਰਾਜ ਨੂੰ ਮੱਥਾ ਟੇਕਦਾ ਹੈ ਤੇ ਗੁਰੂ ਮਹਾਰਾਜ ਨੂੰ ਦੋ ਹਜ਼ਾਰ ਰੁਪਏ ਭੇਟਾ ਕਰਦਾ ਹੈ। ਸਾਧ ਸੰਗਤ ਜੀ, ਉਸ ਸਮੇਂ ਦਾ ਦੋ ਹਜ਼ਾਰ ਰੁਪਏ ਕੋਈ ਛੋਟੀ ਰਕਮ ਨਹੀਂ ਸੀ। ਤਾਂ ਉਸ ਸਮੇਂ ਜਿੰਨੀਆਂ ਵੀ ਸੰਗਤਾਂ ਸਨ, ਉਹਨਾਂ ਸਾਰਿਆਂ ਦਾ ਧਿਆਨ ਉਸ ਨੌਜਵਾਨ ਵੱਲ ਚਲਾ ਗਿਆ। ਅੰਤਰਜਾਮੀ ਸਤਿਗੁਰੂ ਸਭ ਕੁਝ ਵੇਖ ਰਹੇ ਨੇ। ਕਲਗੀਧਰ ਪਾਤਸ਼ਾਹ ਜੀ ਨੂੰ ਪਤਾ ਤਾਂ ਸਭ ਕੁਝ ਹੈ, ਲੇਕਿਨ ਤਦ ਵੀ ਗੁਰੂ ਪਾਤਸ਼ਾਹ ਨਿਮਰਤਾ ਦਰਸਾਉਂਦੇ ਹੋਏ ਉਹ ਨੌਜਵਾਨ ਨੂੰ ਪੁੱਛਦੇ ਨੇ, ਭਾਈ ਤੂੰ ਕਿੱਥੋਂ ਆਇਆ, ਕਿੱਥੇ ਦਾ ਰਹਿਣ ਵਾਲਾ, ਤੇ ਆ ਤੂੰ ਦੋ ਹਜ਼ਾਰ ਰੁਪਈਆ ਭੇਟਾ ਕੀਤਾ ਹੈ, ਕੀ ਤੂੰ ਗੁਰੂ ਦਾ ਸਿੱਖ ਹੈ? ਕੀ ਤੂੰ ਇਹ ਦਸਵੰਧ ਭੇਟਾ ਕਰਨ ਆਇਆ? ਜੇ ਨਹੀਂ ਤਾਂ ਤੂੰ ਕਿਹਦਾ ਸਿੱਖ ਹੈ? ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਪੁੱਛਣ ਤੇ ਉਹ ਨੌਜਵਾਨ ਹੱਥ ਜੋੜ ਕੇ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਬੇਨਤੀ ਕਰਦਾ ਹੈ, ਮਹਾਰਾਜ ਮੈਂ ਮੁਲਤਾਨ ਤੋਂ ਚੱਲ ਕੇ ਆਇਆ, ਉੱਥੋਂ ਦਾ ਰਹਿਣ ਵਾਲਾ, ਤੇ ਮਹਾਰਾਜ ਮੈਂ nigahe wale pir ਦਾ ਚੇਲਾ ਹਾਂ। ਮੈਂ ਮਹਾਰਾਜ ਮੁਲਤਾਨ ਤੋਂ ਇੱਥੇ ਵਪਾਰ ਕਰਨ ਵਾਸਤੇ ਆਇਆ ਸੀ। ਇੱਥੇ ਆ ਕੇ ਮੇਰਾ ਮਾਲ ਨਹੀਂ ਵਿਕਿਆ ਤੇ ਉਸ ਕਰਕੇ ਮਹਾਰਾਜ ਮੈਂ ਬਹੁਤ ਦੁਖੀ ਹੋਇਆ। ਉਦੋਂ ਮੈਂ ਲੋਕਾਂ ਨੂੰ ਪੁੱਛਿਆ ਵੀ ਇੱਥੇ ਕੋਈ ਪੀਰ ਰਹਿੰਦਾ ਹੈ ਜਿਹਦੇ ਅੱਗੇ ਮੈਂ ਸੁੱਖ ਨਾ ਸੁੱਖ ਸਕਾਂ? ਤਾਂ ਉਦੋਂ ਮੈਨੂੰ ਲੋਕਾਂ ਨੇ ਦੱਸਿਆ ਪੀਰਾਂ ਦੇ ਪੀਰ ਗੁਰੂ ਕਲਗੀਧਰ ਪਾਤਸ਼ਾਹ ਇੱਥੇ ਰਹਿੰਦੇ ਨੇ। ਗੁਰੂ ਜੀ ਤਾਂ ਰਾਜਿਆਂ ਦੇ ਵੀ ਰਾਜੇ ਨੇ, ਮਹਾਰਾਜਿਆਂ ਦੇ ਵੀ ਮਹਾਰਾਜੇ ਨੇ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਦਸਵੀਂ ਜੋਤ ਹਨ। ਸੋ ਗੁਰੂ ਮਹਾਰਾਜ, ਜਦੋਂ ਮੈਂ ਆਪ ਜੀ ਦੀ ਇੰਨੀ ਸੋਭਾ ਸੁਣੀ ਤਾਂ ਮੈਂ ਆਪ ਜੀ ਦੇ ਅੱਗੇ ਸੁੱਖਣਾ ਸੁੱਖੀ ਕਿ ਮੈਂ ਜਿੰਨਾ ਵੀ ਸਾਜੋ ਸਮਾਨ ਲੈ ਕੇ ਆਇਆ ਉਹ ਮੇਰਾ ਸਾਰਾ ਹੀ ਵਿਕ ਜੇ। ਤੇ ਪਾਤਸ਼ਾਹ ਏਦਾਂ ਹੀ ਹੋਇਆ। ਜਦੋਂ ਹੀ ਮੈਂ ਸੁੱਖਣਾ ਸੁੱਖੀ, ਮੈਂ ਜਿੰਨਾ ਵੀ ਸਮਾਨ ਲੈ ਕੇ ਆਇਆ ਸੀ ਉਹ ਸਾਰਾ ਹੀ ਵਿਕ ਗਿਆ। ਮੈਂ ਇੱਥੇ ਸੱਠ ਹਜ਼ਾਰ ਦਾ ਵਪਾਰ ਕੀਤਾ ਤੇ ਮਨ ਵਿੱਚ ਇਹ ਸੋਚਿਆ, ਪਹਿਲਾਂ ਤਾਂ ਮੇਰਾ ਇੱਕ ਵੀ ਸਮਾਨ ਨਹੀਂ ਵਿਕਿਆ, ਪਰ ਜਦੋਂ ਹੀ ਮੈਂ ਪੀਰ Guru Gobind Singh ji ਨੂੰ ਬੇਨਤੀ ਕੀਤੀ, ਉਹਨਾਂ ਦੀ ਸੁੱਖਣਾ ਸੁੱਖੀ, ਉਦੋਂ ਹੀ ਮੇਰਾ ਸਾਰਾ ਹੀ ਸਮਾਨ ਵਿਕ ਗਿਆ।
ਮੈਂ ਸੋਚਿਆ ਇਹ ਕਮਾਇਆ ਹੋਇਆ ਧਨ ਇਹ ਗੁਰੂ ਜੀ ਦੇ ਲੇਖੇ ਲਾਣਾ ਚਾਹੀਦਾ ਹੈ। ਤਾਂ ਮਹਾਰਾਜ ਉਹ ਮੇਰੀ ਕਮਾਈ ਚੋਂ ਆ ਦਸਵੰਧ ਹੈ ਤੇ ਇਹ ਭੇਟਾ ਮੈਂ ਆਪ ਜੀ ਦੇ ਅੱਗੇ ਰੱਖਦਾ ਹਾਂ। ਉਦੋਂ ਗੁਰੂ ਕਲਗੀਧਰ ਪਾਤਸ਼ਾਹ ਜੀ ਕਹਿੰਦੇ, ਇੱਥੇ ਆਉਣ ਦਾ ਸਾਰਿਆਂ ਦਾ ਹੱਕ ਹੈ, ਕੋਈ ਵੀ ਇੱਥੇ ਆ ਸਕਦਾ ਹੈ, ਲੇਕਿਨ ਭਾਈ ਅਸੀਂ ਤੇਰੀ ਭੇਟਾ ਪ੍ਰਵਾਨ ਨਹੀਂ ਕਰ ਸਕਦੇ। ਹੁਣ ਉਹ ਬੜਾ ਹੈਰਾਨ ਹੋਇਆ, ਕਹਿੰਦਾ ਕਿਉਂ ਮਹਾਰਾਜ, ਇਹ ਭੇਟਾ ਪ੍ਰਵਾਨ ਕਿਉਂ ਨਹੀਂ ਕਰ ਸਕਦੇ? ਤਾਂ ਗੁਰੂ ਮਹਾਰਾਜ ਕਹਿੰਦੇ, ਭਾਈ ਤੂੰ ਮੁਲਤਾਨ ਤੋਂ ਆਇਆ, ਤੂੰ nigahe wale pir ਦਾ ਚੇਲਾ ਹੈ, lala wala pir ਦਾ ਚੇਲਾ ਹੈ, ਅਸੀਂ ਇਹ ਤੇਰੀ ਭੇਟਾ ਕਿਵੇਂ ਪ੍ਰਵਾਨ ਕਰੀਏ? ਇਹ ਭੇਟਾ ਤਾਂ ਤੈਨੂੰ nigahe wale pir ਨੂੰ ਦੇਣੀ ਬਣਦੀ ਹੈ, ਸਾਨੂੰ ਨਹੀਂ। ਗੁਰੂ ਮਹਾਰਾਜ ਕਹਿੰਦੇ, ਭਾਈ ਅਸੀਂ ਕਿਸੇ ਦਾ ਰਾਹ ਨਹੀਂ ਮਾਰਦੇ, ਤੂੰ ਆਪਣੇ ਪੀਰ ਦਾ ਚੇਲਾ ਹੈ, ਤੂੰ ਆਪਣੇ ਪੀਰ ਨੂੰ ਹੀ ਭੇਟਾ ਦੇ। ਇਹ ਸੁਣ ਕੇ ਉਹ ਨੌਜਵਾਨ ਕਹਿਣ ਲੱਗਾ, ਕਹਿੰਦਾ ਮਹਾਰਾਜ ਮੈਂ ਉਸ ਪੀਰ ਦਾ ਚੇਲਾ ਪਹਿਲਾਂ ਸੀ, ਪਰ ਜਦੋਂ ਮੈਂ ਤੁਹਾਨੂੰ ਸੁਖਣਾ ਸੁਖੀ ਉਦੋਂ ਤੋਂ ਮੈਂ ਤੁਹਾਡਾ ਚੇਲਾ ਬਣ ਗਿਆ। ਸਾਧ ਸੰਗਤ ਜੀ, ਪਹਿਲਾਂ ਵੀ ਇਹ ਕਥਾ ਦੱਸੀ ਸੀ ਕਿ ਇੱਕ ਸਿੱਖ ਨੇ ਜਦੋਂ ਕਰੜੇ ਪੀਰ ਨੂੰ ਮੱਥਾ ਟੇਕ ਦਿੱਤਾ, ਉਦੋਂ ਕਰੜੇ ਪੀਰ ਨੇ ਉਸ ਸਿੱਖ ਨੂੰ ਪੁੱਠਾ ਹੀ ਲਟਕਾ ਦਿੱਤਾ ਸੀ। ਤੇ ਜਦੋਂ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਉਹਨੂੰ ਪੁੱਛਿਆ ਵੀ ਭਾਈ ਤੂੰ ਪੁੱਠਾ ਕਿਉਂ ਲਟਕਾਇਆ ਮੇਰਾ ਸਿੰਘ, ਤਾਂ ਉਹ ਕਰੜੇ ਪੀਰ ਨੇ ਆਖਿਆ, ਮਹਾਰਾਜ ਜਿੰਨਾ ਚਿਰ ਇਹ ਤੁਹਾਡਾ ਸਿੱਖ ਹੈ ਓਨਾ ਚਿਰ ਤਾਂ ਮੈਂ ਇਹਨੂੰ ਕੁਝ ਨਹੀਂ ਕਰ ਸਕਿਆ, ਜਦੋਂ ਹੀ ਇਹਨੇ ਮੈਨੂੰ ਮੱਥਾ ਟੇਕ ਦਿੱਤਾ ਇਹ ਤੁਹਾਡਾ ਸਿੱਖ ਖਤਮ ਹੋਇਆ ਤੇ ਮੇਰਾ ਚੇਲਾ ਬਣ ਗਿਆ। ਇਸ ਲਈ ਹੁਣ ਮੈਂ ਇਹਨੂੰ ਪੁੱਠਾ ਲਟਕਾਵਾਂ ਜਾਂ ਇਹਨੂੰ ਜ਼ਮੀਨ ਵਿੱਚ ਗੱਡ ਦੇਵਾਂ, ਇਹ ਮੇਰੀ ਮਰਜ਼ੀ ਹੈ। ਸੋ ਸਾਧ ਸੰਗਤ ਜੀ, ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਤਾਂ ਇਹ ਸਖਤ ਹੁਕਮ ਹੈ ਸਿੱਖਾਂ ਵਾਸਤੇ ਕਿ ਅਸੀਂ ਆ ਪੀਰਾਂ ਨੂੰ, ਆ ਕਬਰਾਂ ਨੂੰ ਮੱਥੇ ਨਹੀਂ ਟੇਕਣੇ। ਦੂਸਰਾ, ਇਹਨਾਂ ਪੀਰਾਂ ਕਬਰਾਂ ਤੋਂ ਪ੍ਰਸ਼ਾਦ ਲੈ ਕੇ ਨਹੀਂ ਖਾਣਾ। ਸਾਧ ਸੰਗਤ ਜੀ, ਆਹ ਜਿਹੜੇ ਪੀਰ ਹੁੰਦੇ ਨੇ, ਇਹਨਾਂ ਨੂੰ ਜੇ ਅਸੀਂ ਇੱਕ ਵਾਰ ਮੱਥਾ ਟੇਕ ਲਈਏ ਤਾਂ ਇਹ ਸਾਡਾ ਫਿਰ ਖਹਿੜਾ ਨਹੀਂ ਛੱਡਦੇ। ਜੇ ਅਸੀਂ ਇਹਨਾਂ ਦਾ ਇੱਕ ਵਾਰੀ ਪ੍ਰਸ਼ਾਦ ਖਾ ਲਈਏ ਤਾਂ ਫਿਰ ਇਹ ਸਾਨੂੰ ਆਪਣੇ ਵੱਸ ਵਿੱਚ ਕਰ ਲੈਂਦੇ ਨੇ। ਕਿਉਂ? ਕਿਉਂਕਿ ਇਹਨਾਂ ਨੇ ਇਹ ਪ੍ਰਸ਼ਾਦ ਤੇ ਕਲਮਾ ਪੜ੍ਹ ਕੇ ਬਣਾਇਆ ਹੁੰਦਾ ਹੈ। ਸਾਧ ਸੰਗਤ ਜੀ, ਜਦੋਂ ਭਾਈ ਮੰਝ ਜੀ ਗੁਰੂ ਅਰਜਨ ਪਾਤਸ਼ਾਹ ਜੀ ਕੋਲ ਆਏ ਸਨ ਕਿ ਮਹਾਰਾਜ ਮੈਨੂੰ ਸਿੱਖੀ ਬਖਸ਼ ਦਿਓ, ਉਦੋਂ ਗੁਰੂ ਪਾਤਸ਼ਾਹ ਜੀ ਨੇ ਆਖਿਆ ਸੀ, ਭਾਈ ਤੂੰ ਇਹਨਾਂ ਪੀਰਾਂ ਨੂੰ ਮੰਨਦਾ ਹੈ, ਪਹਿਲੇ ਉਹਨਾਂ ਨੂੰ ਮੰਨਣ ਤੋਂ ਹਟ। ਸੋ ਜਦੋਂ ਭਾਈ ਮੰਝ ਜੀ ਉਹਨਾਂ ਪੀਰਾਂ ਨੂੰ ਮੰਨਣ ਤੋਂ ਹਟ ਗਏ ਤਾਂ ਕਹਿੰਦੇ ਨੇ ਉਹਨਾਂ ਪੀਰਾਂ ਨੇ ਬਹੁਤ ਉਹਦੇ ਘਰ ਦਾ ਨੁਕਸਾਨ ਕੀਤਾ।
ਭਾਈ ਮੰਝ ਜੀ ਦੀਆਂ ਸਾਰੀਆਂ ਗਾਵਾਂ ਮੱਝਾਂ ਵੀ ਮਰ ਗਈਆਂ। ਸਾਧ ਸੰਗਤ ਜੀ, ਆਪ ਜਿਹੜੇ ਪੀਰ ਹੁੰਦੇ ਨੇ ਬਹੁਤ ਛੇਤੀ ਖੁਸ਼ ਹੁੰਦੇ ਨੇ, ਲੇਕਿਨ ਨਾਰਾਜ਼ ਵੀ ਉਨੀ ਛੇਤੀ ਹੋ ਜਾਂਦੇ ਨੇ। ਪਰ ਇਹ ਗੁਰੂ ਮਹਾਰਾਜ ਜੀ ਦਾ ਸੁਭਾਅ ਨਹੀਂ ਹੈ। ਗੁਰੂ ਪਾਤਸ਼ਾਹ ਨੂੰ ਅਸੀਂ ਭਾਵੇਂ ਮੰਨੀਏ ਜਾਂ ਨਾ ਮੰਨੀਏ, ਗੁਰੂ ਮਹਾਰਾਜ ਕਿਸੇ ਦਾ ਨੁਕਸਾਨ ਨਹੀਂ ਕਰਦੇ। ਗੁਰੂ ਮਹਾਰਾਜ ਨੂੰ ਤਾਂ ਪੂਜਾ ਦੀ ਕੋਈ ਭੁੱਖ ਨਹੀਂ ਕਿ ਸਾਡੀ ਪੂਜਾ ਹੋਵੇ ਜਾਂ ਲੋਕੀ ਸਾਨੂੰ ਮਾਇਆ ਦੇਣ, ਭੇਟਾ ਦੇਣ। ਸਾਧ ਸੰਗਤ ਜੀ, ਆਹੀ ਫਰਕ ਹੈ ਗੁਰੂ ਕਲਗੀਧਰ ਪਾਤਸ਼ਾਹ ਜੀ ਵਿੱਚ ਤੇ ਇਹਨਾਂ ਨਕਲੀ ਪੀਰਾਂ ਦੇ ਵਿੱਚ। ਸੋ ਕਲਗੀਧਰ ਪਾਤਸ਼ਾਹ ਜੀ ਉਹ ਸਿੱਖ ਨੂੰ ਕਹਿੰਦੇ, ਭਾਈ ਤੈਨੂੰ ਕੇਸ ਰੱਖਣੇ ਪੈਣੇ ਆ, ਕਿਉਂਕਿ ਕੇਸ ਗੁਰੂ ਦੀ ਮੋਹਰ ਹੈ। ਤੈਨੂੰ ਸਾਬਤ ਸੂਰਤ ਹੋਣਾ ਪੈਣਾ ਹੈ, ਦਾੜ੍ਹਾ ਵੀ ਰੱਖਣਾ ਪੈਣਾ ਹੈ, ਸਿਰ ਦੇ ਵੀ ਕੇਸ ਰੱਖਣੇ ਪੈਣੇ ਆ, ਸਿਰ ਤੋਂ ਲੈ ਕੇ ਪੈਰ ਦੀ ਉਂਗਲ ਤੱਕ ਕਿਤੋਂ ਵੀ ਇੱਕ ਵੀ ਕੇਸ ਕਟਾਉਣਾ ਨਹੀਂ। ਸਾਧ ਸੰਗਤ ਜੀ, ਜਦੋਂ ਅਸੀਂ ਦੋ ਬੇੜੀਆਂ 'ਚ ਪੈਰ ਰੱਖਦੇ ਹਾਂ ਉਦੋਂ ਡੁੱਬਦੇ ਹੀ ਡੁੱਬਦੇ ਹਾਂ। ਜੇ ਅਸੀਂ ਇੱਕ ਪਾਸੇ ਇਹਨਾਂ ਨਕਲੀ ਪੀਰਾਂ ਨੂੰ ਮੰਨੀਏ ਤੇ ਇੱਕ ਪਾਸੇ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਮੰਨੀਏ, ਸਾਧ ਸੰਗਤ ਜੀ ਇੱਦਾਂ ਵੀ ਨਹੀਂ ਹੋ ਸਕਦਾ। ਮੰਨਣਾ ਹੈ ਤਾਂ ਇੱਕ ਨੂੰ ਮੰਨਣਾ ਪੈਣਾ, ਇੱਕ ਤੇ ਹੀ ਵਿਸ਼ਵਾਸ ਰੱਖਣਾ ਪੈਣਾ। ਇੱਦਾਂ ਨਹੀਂ ਕਿ ਅੱਜ ਗੁਰੂ ਘਰ ਚੋਂ ਕੁਝ ਮਿਲਿਆ ਨਹੀਂ ਤਾਂ ਕੱਲ੍ਹ ਨੂੰ ਅਸੀਂ ਪੀਰਾਂ ਤੇ ਚਲੇ ਗਏ। ਸੋ ਗੁਰੂ ਪਾਤਸ਼ਾਹ ਨੇ ਉਸ ਨੌਜਵਾਨ ਤੇ ਕਿਰਪਾ ਕੀਤੀ। ਮਹਾਰਾਜ ਨੇ ਉਸ ਨੂੰ ਅੰਮ੍ਰਿਤ ਦੀ ਦਾਤ ਬਖਸ਼ੀ ਤੇ ਉਹ ਨੌਜਵਾਨ ਅੰਮ੍ਰਿਤਧਾਰੀ ਸਿੰਘ ਸਜ ਗਿਆ। ਸੋ ਉਹ ਮੁਲਤਾਨ ਤੋਂ ਆਇਆ ਹੋਇਆ ਨੌਜਵਾਨ ਜੋ ਪਹਿਲਾਂ nigahe wala pir ਦਾ ਚੇਲਾ ਸੀ, ਉਹ ਅੱਜ ਗੁਰੂ ਦਾ ਸਿੱਖ ਬਣ ਗਿਆ। ਅੱਜ ਜਦੋਂ ਵੀ ਉਹ ਮੁਲਤਾਨ ਤੋਂ ਆਉਂਦਾ ਹੈ ਤਾਂ ਬਹੁਤ ਸਾਰੀਆਂ ਸੰਗਤਾਂ ਨਾਲ ਲੈ ਕੇ ਆਉਂਦਾ ਹੈ ਤੇ ਵਪਾਰ ਕਰਕੇ ਬਹੁਤ ਸਾਰੀ ਭੇਟਾ ਵੀ ਗੁਰੂ ਘਰ ਚੜਾਉਂਦਾ ਹੈ। ਤੇ ਉਹਦਾ ਅਨੰਦਪੁਰ ਸਾਹਿਬ ਤੇ ਗੁਰੂ ਕਲਗੀਧਰ ਪਾਤਸ਼ਾਹ ਜੀ ਨਾਲ ਇੰਨਾ ਪ੍ਰੇਮ ਬਣ ਗਿਆ ਕਿ ਉਹ ਹੁਣ ਕਿੰਨਾ ਕਿੰਨਾ ਸਮਾਂ ਅਨੰਦਪੁਰ ਸਾਹਿਬ ਦੇ ਵਿੱਚ ਹੀ ਰਹਿੰਦਾ। ਹੁਣ ਸਾਧ ਸੰਗਤ ਜੀ, ਅੱਜ ਵੀ ਸਾਡੇ ਵਿੱਚੋਂ ਬਹੁਤਾਤ ਲੋਕਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ। ਉਹ ਬਹੁਤ ਪੀਰਾਂ ਕੋਲ ਵੀ ਜਾਂਦੇ ਨੇ, ਪੰਡਤਾਂ ਕੋਲ ਵੀ ਜਾਂਦੇ ਨੇ, ਆਪਣੇ ਹੱਥ ਵੀ ਦਿਖਾਉਂਦੇ ਨੇ, ਤਵੀਤ ਧਾਗੇ ਵੀ ਬੰਨ੍ਹਦੇ ਨੇ। ਹੁਣ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਨੇ ਤਾਂ ਉਸ ਨੌਜਵਾਨ ਦਾ ਦੋ ਹਜ਼ਾਰ ਭੇਟਾ ਕੀਤਾ ਹੋਇਆ ਦਸਵੰਧ ਨਹੀਂ ਲਿੱਤਾ। ਕਿਉਂ ਨਹੀਂ ਲਿੱਤਾ? ਕਿਉਂਕਿ ਉਹ ਪਹਿਲਾਂ ਕਿਸੇ ਹੋਰ ਨੂੰ ਮੰਨਦਾ ਸੀ। ਤਾਂ ਗੁਰੂ ਮਹਾਰਾਜ ਕਹਿੰਦੇ, ਭਾਈ ਜਿਹਨੂੰ ਮੰਨਦਾ ਹੈ ਉਹਨੂੰ ਹੀ ਦੇ, ਅਸੀਂ ਐਵੇਂ ਕਿਸੇ ਦਾ ਰਾਹ ਨਹੀਂ ਮਾਰਦੇ। ਪਰ ਜਦੋਂ ਉਹਨੇ ਸਿੱਖੀ ਧਾਰਨ ਕਰ ਲਈ, ਖੰਡੇ ਬਾਟੇ ਦਾ ਅੰਮ੍ਰਿਤ ਛਕ ਲਿਆ, ਤਾਂ ਉਹ ਗੁਰੂ ਮਹਾਰਾਜ ਜੀ ਦਾ ਵੀ ਪਿਆਰਾ ਬਣ ਗਿਆ। ਫਿਰ ਗੁਰੂ ਮਹਾਰਾਜ ਜੀ ਨੇ ਉਦੋਂ ਜਾ ਕੇ ਉਹਦੀ ਭੇਟਾ ਪ੍ਰਵਾਨ ਕੀਤੀ। ਹੁਣ ਸਾਧ ਸੰਗਤ ਜੀ, ਅਸੀਂ ਵੀ ਆਪਣੇ ਵੱਲ ਝਾਤੀ ਮਾਰੀਏ ਕਿ ਗੁਰੂ ਮਹਾਰਾਜ ਜੀ ਸਾਡੀ ਭੇਟਾ ਪ੍ਰਵਾਨ ਕਰਦੇ ਹੋਣਗੇ ਕਿ ਨਹੀਂ। ਆਹ ਮੁਲਤਾਨ ਦੇ ਨੌਜਵਾਨ ਵਾਂਗੂ ਭਾਈ ਮੰਝ ਜੀ ਵੀ ਹੋਏ ਨੇ।
ਭਾਈ ਮੰਝ ਜੀ ਗੁਰੂ ਅਰਜਨ ਪਾਤਸ਼ਾਹ ਜੀ ਦੇ ਅੱਤ ਦੇ ਨਿਕਟਵਰਤੀ ਸਿੰਘ ਸਨ, ਜਿਨ੍ਹਾਂ ਨੇ ਗੁਰੂ ਪਾਤਸ਼ਾਹ ਜੀ ਦੀ ਗੋਦ ਦਾ ਨਿੱਘ ਮਾਣਿਆ ਤੇ ਗੁਰੂ ਜੀ ਦੀ ਅਸੀਸਾਂ ਪ੍ਰਾਪਤ ਕੀਤੀਆਂ। ਪਰ ਆ ਸੁੱਖ ਲੈਣ ਲਈ ਉਹਨਾਂ ਨੂੰ ਬਹੁਤ ਕਠਿਨ ਪ੍ਰੀਖਿਆ ਵੀ ਦੇਣੀਆਂ ਪਈਆਂ। ਸਾਧ ਸੰਗਤ ਜੀ, ਇੱਕ ਦਿਨ ਭਾਈ ਮੰਝ ਜੀ ਅੰਮ੍ਰਿਤਸਰ ਸਾਹਿਬ ਆ ਰਹੇ ਸਨ। ਉਹਨਾਂ ਨੇ ਗੁਰੂ ਮਹਾਰਾਜ ਜੀ ਦਾ ਦਰਬਾਰ ਸਜਿਆ ਹੋਇਆ ਵੇਖਿਆ ਤਾਂ ਉੱਥੇ ਆ ਗਏ। ਉੱਥੇ ਆ ਕੇ ਜਦੋਂ ਉੱਥੇ ਬੈਠੇ ਸਿੱਖਾਂ ਨੂੰ ਵੇਖਿਆ ਕਿ ਇੰਨੇ ਪ੍ਰੇਮ ਦੇ ਵਿੱਚ ਗੁਰਬਾਣੀ ਗਾਉਂਦੇ ਪਏ ਨੇ, ਬਹੁਤ ਬੈਰਾਗ ਵਿੱਚ ਬੈਠੇ ਨੇ, ਇਹਨਾਂ ਸਾਰਿਆਂ ਨੂੰ ਵੇਖ ਕੇ ਭਾਈ ਮੰਝ ਜੀ ਦੇ ਵੀ ਹਿਰਦੇ ਵਿੱਚ ਆਇਆ ਕਿ ਮੈਂ ਵੀ ਗੁਰੂ ਦਾ ਸਿੱਖ ਬਣ ਜਾਵਾਂ ਤੇ ਪਰਮਾਤਮਾ ਦੀ ਭਗਤੀ ਵਿੱਚ ਲੀਨ ਹੋ ਜਾਵਾਂ। ਜਦੋਂ ਦਰਬਾਰ ਦੀ ਸਮਾਪਤੀ ਹੋਈ ਤਾਂ ਭਾਈ ਮੰਝ ਜੀ ਨੇ ਗੁਰੂ ਮਹਾਰਾਜ ਨੂੰ ਬੇਨਤੀ ਕੀਤੀ, ਹੇ ਗੁਰੂ ਅਰਜਨ ਪਾਤਸ਼ਾਹ ਜੀ, ਮੇਰੇ ਤੇ ਵੀ ਕਿਰਪਾ ਕਰੋ, ਮੈਨੂੰ ਵੀ ਇਹਨਾਂ ਸਿੱਖਾਂ ਵਾਂਗ ਪਰਮਾਤਮਾ ਪ੍ਰਤੀ ਪਿਆਰ ਬਖਸ਼ੋ, ਆਨੰਦ ਬਖਸ਼ੋ, ਆ ਜਨਮ ਮਰਨ ਦਾ ਖੇੜਾ ਕੱਟ ਦਵੋ। ਗੁਰੂ ਮਹਾਰਾਜ ਇਹ ਬੇਨਤੀ ਸੁਣ ਕੇ ਕੁਝ ਨਹੀਂ ਬੋਲੇ। ਭਾਈ ਮੰਝ ਜੀ ਫਿਰ ਬੋਲੇ, ਕਹਿੰਦੇ, ਮਹਾਰਾਜ ਕੀ ਤੁਹਾਨੂੰ ਮੇਰੀ ਇਹ ਬੇਨਤੀ ਸਵੀਕਾਰ ਨਹੀਂ? ਤਾਂ ਉਦੋਂ ਗੁਰੂ ਅਰਜਨ ਪਾਤਸ਼ਾਹ ਜੀ ਬੋਲੇ, ਮਹਾਰਾਜ ਕਹਿੰਦੇ, ਭਾਈ ਇੱਕ ਪਾਸੇ ਤਾਂ ਤੂੰ ਮੜੀਆਂ ਨੂੰ ਪੂਜਦਾ, sakhi sarwar ਨੂੰ ਪੂਜਦਾ ਹੈ ਤੇ ਇੱਕ ਪਾਸੇ ਸਿੱਖੀ ਮੰਗਦਾ। ਗੁਰੂ ਮਹਾਰਾਜ ਕਹਿੰਦੇ, ਭਾਈ ਸਿੱਖੀ ਉੱਤੇ ਸਿੱਖੀ ਨਹੀਂ ਟਿਕਦੀ। ਸਾਧ ਸੰਗਤ ਜੀ, ਇਹੀ ਗੱਲ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਵੀ ਉਸ ਸਿੱਖ ਨੂੰ, ਉਸ ਨੌਜਵਾਨ ਨੂੰ ਕਹੀ ਸੀ ਕਿ ਭਾਈ ਸਿੱਖੀ ਉੱਤੇ ਸਿੱਖੀ ਨਹੀਂ ਟਿਕਦੀ। ਜੇ ਤੁਸੀਂ ਪਹਿਲਾਂ ਕਿਸੇ ਹੋਰ ਨੂੰ ਮੰਨਦੇ ਹੋ ਤੇ ਹੁਣ ਕਹੋ ਕਿ ਅਸੀਂ ਗੁਰੂ ਨੂੰ ਵੀ ਮੰਨਣਾ ਨਾਲ ਨਾਲ। ਤੁਸੀਂ ਬਹੁਤ ਵਾਰ ਵੇਖਿਆ ਹੋਣਾ, ਅੱਜ ਕੱਲ੍ਹ ਲੋਕੀ ਆਮ ਕਹਿੰਦੇ ਨੇ ਵੀ ਅਸੀਂ ਤਾਂ ਸਾਰਿਆਂ ਨੂੰ ਹੀ ਮੰਨਦੇ ਹਾਂ। ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਨੇ ਤਾਂ ਇਹ ਗੱਲ ਸਾਫ਼ ਕਰ ਦਿੱਤੀ ਹੈ, ਦੋ ਬੇੜੀਆਂ 'ਚ ਪੈਰ ਰੱਖ ਕੇ ਤਰਿਆ ਨਹੀਂ ਜਾ ਸਕਦਾ। ਸਿੱਖੀ ਉੱਤੇ ਸਿੱਖੀ ਨਹੀਂ ਟਿਕਦੀ, ਮੰਨਣਾ ਤਾਂ ਇੱਕ ਨੂੰ ਮੰਨੋ। ਸਾਧ ਸੰਗਤ ਜੀ, ਗੁਰਮਤਿ ਕਮਾਉਣ ਵਾਸਤੇ ਸਾਨੂੰ ਪਿਛਲੇ ਸਾਰੇ ਭਰਮ ਭੁਲੇਖੇ ਛੱਡਣੇ ਪੈਣਗੇ। ਗੁਰੂ ਅਰਜਨ ਪਾਤਸ਼ਾਹ ਭਾਈ ਮੰਝ ਨੂੰ ਕਹਿੰਦੇ, ਭਾਈ ਤੇਰਾ ਤਾਂ ਸਰੀਰ ਕਬਰ ਬਣ ਚੁੱਕਾ ਹੈ ਕਬਰਾਂ ਨੂੰ ਪੂਜ ਪੂਜ ਕੇ। ਜੇ ਗੁਰੂ ਦੀ ਸਿੱਖੀ ਕਮਾਉਣੀ ਹੈ ਤਾਂ ਤੈਨੂੰ ਕਬਰਾਂ ਪੂਜਣੀਆਂ ਛੱਡਣੀਆਂ ਪੈਣੀਆਂ। ਸਾਧ ਸੰਗਤ ਜੀ, ਜਿਵੇਂ ਸਾਡੇ ਵਿੱਚ ਚਾਰ ਬੱਜਰ ਕੁਰਹਿਤਾਂ ਹਨ, ਉਵੇਂ ਸਾਧ ਸੰਗਤ ਜੀ ਮੁਸਲਮਾਨਾਂ ਦੇ ਵਿੱਚ ਵੀ ਚਾਰ ਬੱਜਰ ਕੁਰਹਿਤਾਂ ਨੇ। ਉਹ ਕਿਹੜੀਆਂ ਨੇ? ਪਹਿਲੀ ਹੈ ਰੱਬ ਨੂੰ ਨਾ ਮੰਨਣਾ। ਜਿਹੜੇ ਮੁਸਲਮਾਨ ਧਰਮ ਦੇ ਵਿੱਚ ਰੱਬ ਨੂੰ ਨਹੀਂ ਮੰਨਦੇ, ਉਹ ਕਹਿੰਦੇ ਨੇ ਉਹ ਪਾਪੀ ਹੈ, ਉਹ ਦੁਸ਼ਟ ਹੈ। ਦੂਸਰੀ ਬੱਜਰ ਕੁਰਹਿਤ ਉਹਨਾਂ ਵਿੱਚ ਇਹ ਹੈ ਰੱਬ ਦਾ ਸ਼ਰੀਕ ਬਣਨਾ।
ਤੇ ਤੀਸਰੀ ਹੈ ਆਪਣੇ ਆਪ ਨੂੰ ਹੀ ਰੱਬ ਮੰਨ ਲੈਣਾ, ਲੋਕਾਂ ਤੋਂ ਆਪਣੀ ਪੂਜਾ ਕਰਵਾਣੀ ਤੇ ਲੋਕਾਂ ਨੂੰ ਕਹਿਣਾ ਕਿ ਮੈਂ ਹੀ ਰੱਬ ਹਾਂ। ਇਹ ਉਹਨਾਂ ਵਿੱਚ ਤੀਜੀ ਬੱਜਰ ਕੁਰਹਿਤ ਹੈ। ਤੇ ਚੌਥੀ ਹੈ ਕਬਰਾਂ ਨੂੰ ਪੂਜਣਾ। ਆਹ ਕਬਰਾਂ ਤੇ ਦੀਵੇ ਚੜਾਉਣੇ, ਕਬਰਾਂ ਨੂੰ ਜਾ ਜਾ ਮੱਥੇ ਟੇਕਣੇ, ਇਹ ਤਾਂ ਸਾਧ ਸੰਗਤ ਜੀ ਸਾਡੇ ਪੰਜਾਬ ਵਿੱਚ ਹੀ ਬਹੁਤ ਜ਼ਿਆਦਾ ਪ੍ਰਚਲਿਤ ਹੈ। ਨਹੀਂ ਤਾਂ ਜਿਹੜੇ ਸੱਚੇ ਮੁਸਲਮਾਨ ਨੇ ਉਹ ਕਬਰਾਂ ਨੂੰ ਨਹੀਂ ਮੰਨਦੇ, ਕਿਉਂਕਿ ਉਹਨਾਂ ਵਿੱਚ ਤਾਂ ਇਹ ਬਹੁਤ ਵੱਡੀ ਬੱਜਰ ਕੁਰਹਿਤ ਹੈ। ਜਿਵੇਂ ਸਾਡੇ ਸਿੱਖਾਂ ਵਿੱਚ ਚਾਰ ਬੱਜਰ ਕੁਰਹਿਤਾਂ ਹੈ, ਜਿਵੇਂ ਕੇਸ ਨਹੀਂ ਕੱਟਣੇ, ਕੋਈ ਨਸ਼ਾ ਨਹੀਂ ਕਰਨਾ, ਪਰ ਇਸਤਰੀ ਦਾ ਸੰਗ ਨਹੀਂ ਕਰਨਾ, ਕੁੱਠਾ ਹਲਾਲ ਕੀਤਾ ਹੋਇਆ ਮਾਸ ਨਹੀਂ ਛਕਣਾ। ਸਾਧ ਸੰਗਤ ਜੀ ਐਵੇਂ ਹੀ ਉਹਨਾਂ ਵਿੱਚ ਵੀ ਬੱਜਰ ਕੁਰਹਿਤਾਂ ਨੇ ਤੇ ਉਹਦੇ ਵਿੱਚੋਂ ਕਬਰਾਂ ਨੂੰ ਪੂਜਣਾ ਵੀ ਇੱਕ ਬੱਜਰ ਕੁਰਹਿਤ ਹੈ। ਤੇ ਤੁਸੀਂ ਇੱਧਰ ਪੰਜਾਬ ਵੱਲ ਜੇ ਝਾਤੀ ਮਾਰੋ, ਥਾਵਾਂ ਥਾਵਾਂ ਤੇ ਕਬਰਾਂ ਬਣੀਆਂ ਹੋਈਆਂ ਤੇ ਲੋਕ ਜਾ ਜਾ ਕੇ ਉਹਦੇ ਅੱਗੇ ਲੰਮੇ ਪੈਂਦੇ ਨੇ। ਸੋ ਸਾਧ ਸੰਗਤ ਜੀ, ਜਦੋਂ ਗੁਰੂ ਅਰਜਨ ਪਾਤਸ਼ਾਹ ਜੀ ਨੇ ਭਾਈ ਮੰਝ ਜੀ ਨੂੰ ਆਖਿਆ, ਭਾਈ ਤੁਸੀਂ ਤਾਂ ਖੁਦ ਕਬਰਾਂ ਨੂੰ ਪੂਜਦੇ ਹੋ, ਕਬਰਾਂ ਨੂੰ ਪੂਜ ਪੂਜ ਕੇ ਕਬਰੀ ਬਣ ਚੁੱਕੇ ਹੋ, ਤੇ ਜਦੋਂ ਤੁਸੀਂ ਖੁਦ ਕਬਰਾਂ ਨੂੰ ਪੂਜਦੇ ਹੋ ਤੁਸੀਂ ਸਿੱਖੀ ਨਹੀਂ ਲੈ ਸਕਦੇ। ਸਿੱਖੀ ਨੂੰ ਲੈਣ ਵਾਸਤੇ ਤੁਹਾਨੂੰ ਇਹ ਸਭ ਛੱਡਣਾ ਪਏਗਾ, ਕਿਉਂਕਿ ਸਿੱਖੀ ਉੱਪਰ ਸਿੱਖੀ ਨਹੀਂ ਟਿਕਦੀ। ਦੋ ਬੇੜੀਆਂ 'ਚ ਪੈਰ ਰੱਖ ਕੇ ਸਵਾਰ ਨਹੀਂ ਹੋਇਆ ਜਾ ਸਕਦਾ। ਸੋ ਭਾਈ ਮੰਝ ਜੀ ਗੁਰੂ ਪਾਤਸ਼ਾਹ ਨੂੰ ਬੇਨਤੀ ਕਰਦੇ ਨੇ, ਮਹਾਰਾਜ ਮੇਰੇ ਤੇ ਕਿਰਪਾ ਰੱਖਿਓ, ਮੈਂ ਇਹਨਾਂ ਨੂੰ ਪੂਜਣਾ ਅੱਜ ਹੀ ਛੱਡ ਦਿਆਂਗਾ। ਅੰਤਰਜਾਮੀ ਗੁਰੂ ਅਰਜਨ ਪਾਤਸ਼ਾਹ ਜੀ ਨੇ ਆਖਿਆ, ਭਾਈ ਜੇ ਇਸ ਸਿੱਖੀ ਦੇ ਰਾਹ ਤੇ ਚੱਲਣਾ ਤਾਂ ਤੁਹਾਨੂੰ ਅਡੋਲ ਹੋ ਕੇ ਚੱਲਣਾ ਪੈਣਾ। ਜੇ ਤੁਹਾਡਾ ਸਭ ਕੁਝ ਚਲਾ ਗਿਆ ਤਾਂ ਵੀ ਡੋਲਣਾ ਨਹੀਂ। ਭਾਈ ਮੰਝ ਜੀ ਸੱਤ ਬਚਨ ਕਰਕੇ ਆਪਣੇ ਘਰ ਵੱਲ ਨੂੰ ਤੁਰ ਪਏ। ਭਾਈ ਮੰਝ ਜੀ ਆਪਣੇ ਪਿੰਡ ਦੇ ਚੌਧਰੀ ਸਨ। ਉਹਨਾਂ ਦੇ ਘਰ ਵਿੱਚ sakhi sarwar ਦੀ ਪੂਜਾ ਕੀਤੀ ਜਾਂਦੀ ਸੀ। ਭਾਈ ਮੰਝ ਜੀ ਜਦੋਂ ਆਪਣੇ ਘਰ ਆਏ, ਉਹਨਾਂ ਨੇ ਆਪਣੀ ਘਰਵਾਲੀ ਨੂੰ ਨਾਲ ਲਿਆ ਤੇ ਘਰ ਵਿੱਚ ਬਣੀ ਹੋਈ ਮੜੀਆ ਨੂੰ ਢਾਹ ਦਿੱਤਾ ਤੇ ਉਹ ਸਾਰਾ ਸਮਾਨ ਤੋੜ ਕੇ ਬਾਹਰ ਕੱਢ ਦਿੱਤਾ। ਪਿੰਡ ਦੇ ਲੋਕ ਸਾਰੇ ਇਹ ਚੀਜ਼ ਵੇਖ ਕੇ ਇਕੱਠੇ ਹੋਏ। ਜਿਹੜੇ ਮੜੀਆਂ ਨੂੰ ਮੰਨਦੇ ਸਨ ਉਹਨਾਂ ਨੇ ਬਹੁਤ ਗੁੱਸਾ ਵੀ ਕੀਤਾ। ਉਦੋਂ ਭਾਈ ਮੰਝ ਜੀ ਨੇ ਆਪਣੀ ਘਰਵਾਲੀ ਨੂੰ ਕਿਹਾ ਵੀ ਸਾਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਸਿੱਖੀ ਮਿਲੇਗੀ, ਤੂੰ ਬਸ ਮੇਰੇ ਨਾਲ ਲਈ, ਰਾਹ ਵਿੱਚ ਬਹੁਤ ਔਕੜਾਂ ਵੀ ਆ ਸਕਦੀਆਂ ਨੇ, ਬਸ ਤੂੰ ਮੇਰਾ ਸਾਥ ਦੇਈਂ। ਜਦੋਂ ਪਿੰਡ ਵਾਲਿਆਂ ਨੇ ਮੜੀਆਂ ਨੂੰ ਟੁੱਟਦੇ ਹੋਏ ਵੇਖਿਆ ਤਾਂ ਉਹਨਾਂ ਨੇ ਭਾਈ ਮੰਝ ਜੀ ਤੋਂ ਚੌਧਰੀ ਦੀ ਪਦਵੀ ਵੀ ਖੋਹ ਲਈ। ਭਾਈ ਮੰਝ ਜੀ ਕਹਿੰਦੇ, ਭਾਈ ਸਾਨੂੰ ਇਸ ਪਦਵੀ ਨਾਲ ਕੋਈ ਮੋਹ ਨਹੀਂ। ਹੌਲੀ ਹੌਲੀ ਕਰਕੇ ਭਾਈ ਮੰਝ ਜੀ ਦੇ ਦੋ ਮਹੀਨਿਆਂ ਦੇ ਵਿੱਚ ਸਾਰੇ ਪਸ਼ੂ ਵੀ ਮਰ ਗਏ ਤੇ ਉਹਨਾਂ ਦੀ ਫਸਲ ਵੀ ਬਹੁਤ ਥੋੜ੍ਹੀ ਹੋਈ। ਹਵੇਲੀ ਹੌਲੀ ਹੌਲੀ ਕਰਕੇ ਖਾਲੀ ਹੋਣ ਲੱਗ ਪਈ ਤੇ ਹੁਣ ਉਹਨਾਂ ਦਾ ਗੁਜ਼ਾਰਾ ਵੀ ਬਹੁਤ ਔਖਾ ਚੱਲਦਾ। ਤਾਂ ਇੱਕ ਦਿਨ ਕੀ ਹੋਇਆ, ਅੰਮ੍ਰਿਤਸਰ ਸਾਹਿਬ ਤੋਂ ਇੱਕ ਸਿੱਖ ਭਾਈ ਮੰਝ ਜੀ ਕੋਲ ਆ ਕੇ ਭਾਈ ਮੰਝ ਜੀ ਨੂੰ ਗੁਰੂ ਮਹਾਰਾਜ ਜੀ ਦਾ ਹੁਕਮਨਾਮਾ ਦਿੱਤਾ।
ਭਾਈ ਮੰਝ ਜੀ ਨੇ ਹੁਕਮਨਾਮੇ ਨੂੰ ਮੱਥਾ ਟੇਕਿਆ ਤੇ ਹੁਕਮ ਪੜ੍ਹਿਆ। ਗੁਰੂ ਅਰਜਨ ਪਾਤਸ਼ਾਹ ਜੀ ਨੇ ਭਾਈ ਮੰਝ ਜੀ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਆਉਣ ਦਾ ਹੁਕਮ ਦਿੱਤਾ। ਭਾਈ ਮੰਝ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚ ਗਏ ਤੇ ਗੁਰੂ ਮਹਾਰਾਜ ਜੀ ਨੂੰ ਸੀਸ ਨਿਵਾ ਕੇ ਆਦਰ ਸਤਿਕਾਰ ਕੀਤਾ। ਗੁਰੂ ਪਾਤਸ਼ਾਹ ਇੱਕ ਸਿੱਖ ਨੂੰ ਕਹਿੰਦੇ ਕਿ ਭਾਈ ਮੰਝ ਨੂੰ ਇੱਕ ਰੱਸਾ ਲਿਆ ਕੇ ਦਿਓ, ਇਹ ਗੁਰੂ ਘਰ ਵਾਸਤੇ ਜੰਗਲ ਤੋਂ ਲੱਕੜਾਂ ਤੋੜ ਕੇ ਲਿਆਏਗਾ। ਭਾਈ ਮੰਝ ਜੀ ਆਪਣੀ ਸੇਵਾ ਸੁਣ ਕੇ ਬਹੁਤ ਖੁਸ਼ ਹੋਏ ਤੇ ਆਪਣੀ ਸੇਵਾ ਵਿੱਚ ਰੁੱਝ ਗਏ। ਭਾਈ ਮੰਝ ਜੀ ਸ਼ਾਮ ਨੂੰ ਬਾਣੀ ਪੜ੍ਹਦਿਆਂ ਪੜ੍ਹਦਿਆਂ ਗੁਰੂ ਘਰ ਦੇ ਲੰਗਰਾਂ ਵਾਸਤੇ ਅਗਲੇ ਦਿਨ ਦੀ ਲੱਕੜਾਂ ਤੋੜ ਕੇ ਲਿਆਂਦੇ ਸਨ। ਇੱਕ ਦਿਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਲਾਂਗਰੀ ਨੂੰ ਪੁੱਛਿਆ, ਇੱਥੇ ਇੱਕ ਭਾਈ ਮੰਝ ਜੀ ਸੇਵਾ ਕਰਦੇ ਨੇ, ਲੱਕੜਾਂ ਲਿਆਉਂਦੇ ਨੇ ਲੰਗਰ ਵਾਸਤੇ, ਉਹ ਪ੍ਰਸ਼ਾਦਾ ਕਿੱਥੋਂ ਛਕਦੇ ਨੇ? ਤਾਂ ਲਾਂਗਰੀ ਨੇ ਦੱਸਿਆ, ਮਹਾਰਾਜ ਉਹ ਤਾਂ ਇੱਥੇ ਲੰਗਰ ਵਿੱਚੋਂ ਹੀ ਪ੍ਰਸ਼ਾਦਾ ਛਕਦੇ ਨੇ। ਤਾਂ ਗੁਰੂ ਮਹਾਰਾਜ ਜੀ ਨੇ ਆਖਿਆ ਵੀ ਫੇਰ ਇਹ ਕਿਹੋ ਜਿਹੀ ਸੇਵਾ ਹੋਈ? ਜਦੋਂ ਇਹ ਗੱਲ ਲਾਂਗਰੀ ਨੇ ਭਾਈ ਮੰਝ ਜੀ ਨੂੰ ਆਖੀ ਤਾਂ ਭਾਈ ਮੰਝ ਜੀ ਵੈਰਾਗਮਈ ਹੋ ਗਏ ਤੇ ਆਖਿਆ ਕਿ ਗੁਰੂ ਪਾਤਸ਼ਾਹ ਤਾਂ ਮੇਰੀ ਮਾਂ ਵਾਂਗ ਮੈਨੂੰ ਝਿੜਕਦੇ ਨੇ ਤੇ ਸਹੀ ਰਾਹ ਤੇ ਪਾਉਂਦੇ ਨੇ। ਸੋ ਭਾਈ ਮੰਝ ਜੀ ਨੇ ਅਗਲੇ ਦਿਨ ਤੋਂ ਆਪਣੀ ਕਿਰਤ ਵੀ ਕਰਨੀ ਸ਼ੁਰੂ ਕਰ ਦਿੱਤੀ। ਜਿੱਥੇ ਉਹ ਲੰਗਰ ਵਾਸਤੇ ਲੱਕੜਾਂ ਤੋੜਦੇ ਸੀ, ਉੱਥੇ ਉਹ ਕੁਝ ਹੋਰ ਲੱਕੜਾਂ ਵੀ ਤੋੜਦੇ ਸਨ, ਜਿਹਨੂੰ ਉਹ ਬਾਜ਼ਾਰ ਵਿੱਚ ਜਾ ਕੇ ਵੇਚਦੇ ਸੀ ਤੇ ਉਸ ਕਮਾਏ ਹੋਏ ਪੈਸੇ ਤੋਂ ਉਹ ਪ੍ਰਸ਼ਾਦਾ ਛਕਦੇ ਸੀ। ਇਹ ਕਰਨ ਦੇ ਨਾਲ ਭਾਈ ਮੰਝ ਜੀ ਦੇ ਅੰਦਰ ਦਾ ਖੇੜਾ ਹੋਰ ਵੱਧ ਗਿਆ। ਇੱਕ ਵਾਰ ਭਾਈ ਮੰਝ ਜੀ ਸ਼ਾਮ ਦੇ ਵੇਲੇ ਲੱਕੜਾਂ ਲਿਆ ਰਹੇ ਸਨ ਤਾਂ ਜ਼ੋਰ ਦੇ ਨਾਲ ਬਹੁਤ ਹਨੇਰੀ ਆਈ। ਮਿੱਟੀ ਉੜ ਕੇ ਭਾਈ ਮੰਝ ਜੀ ਦੇ ਅੱਖਾਂ ਵਿੱਚ ਪੈ ਗਈ, ਪਰ ਉਹ ਨਿਰੰਤਰ ਗੁਰਬਾਣੀ ਪੜ੍ਹਦੇ ਰਹੇ। ਇੱਕੋ ਦਮ ਭਾਈ ਮੰਝ ਜੀ ਦਾ ਪੈਰ ਤਿਲਕ ਗਿਆ ਤੇ ਉਹ ਇੱਕ ਖੂਹ ਦੇ ਵਿੱਚ ਡਿੱਗ ਪਏ। ਖੂਹ ਦੇ ਵਿੱਚ ਪਾਣੀ ਭਰਿਆ ਹੋਇਆ ਹੈ। ਕੱਟੀਆਂ ਹੋਈਆਂ ਲੱਕੜਾਂ ਭਾਈ ਮੰਝ ਜੀ ਨੇ ਆਪਣੇ ਸੀਸ ਉੱਤੇ ਰੱਖੀਆਂ ਨੇ ਕਿ ਗੁਰੂ ਘਰ ਦਾ ਸ਼ਾਮ ਨੂੰ ਲੰਗਰ ਤਿਆਰ ਹੋਣਾ ਹੈ, ਲੰਗਰ ਬਣਾਉਣ ਵਿੱਚ ਕਿਤੇ ਦੇਰੀ ਨਾ ਹੋ ਜੇ ਤੇ ਉਹ ਲੱਕੜਾਂ ਗਿੱਲੀਆਂ ਨਾ ਹੋ ਜਾਣ। ਇਸ ਕਰਕੇ ਭਾਈ ਮੰਝ ਜੀ ਨੇ ਲੱਕੜਾਂ ਨੂੰ ਆਪਣੇ ਸੀਸ ਉੱਪਰ ਹੀ ਰੱਖਿਆ। ਸ਼ਾਮ ਦਾ ਵੇਲਾ ਸੀ। ਭਾਈ ਮੰਝ ਜੀ ਨੇ ਸੋਦਰ ਰਹਿਰਾਸ ਸਾਹਿਬ ਜੀ ਦੀ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ। ਤੂਫਾਨ ਵੱਧਦਾ ਗਿਆ ਤੇ ਸਾਰੀ ਰਾਤ ਤੂਫਾਨ ਵਿੱਚ ਹੀ ਲੰਘ ਗਈ। ਉਦੋਂ ਭਾਈ ਮੰਝ ਜੀ ਨੇ ਗੁਰੂ ਅਰਜਨ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ, ਮਹਾਰਾਜ ਤੁਸੀਂ ਆਪ ਹੀ ਇਹ ਸੇਵਾ ਬਖਸ਼ੀ ਹੈ ਤੇ ਤੁਸੀਂ ਆਪ ਹੀ ਇਹ ਸੇਵਾ ਕਰਵਾ ਲਓ। ਇਸ ਤੂਫਾਨ ਦੇ ਵਿੱਚੋਂ ਇਹ ਲੱਕੜਾਂ ਗੁਰੂ ਕੇ ਲੰਗਰਾਂ ਵਾਸਤੇ ਸਮੇਂ ਸਿਰ ਪਹੁੰਚ ਸਕਣ, ਇਹੋ ਜਿਹੀ ਕਿਰਪਾ ਮਹਾਰਾਜ ਤੁਸੀਂ ਆਪ ਹੀ ਕਰੋ। ਗੁਰੂ ਅਰਜਨ ਪਾਤਸ਼ਾਹ ਜੀ ਨੇ ਆਪਣੇ ਸਿੱਖ ਦੀ ਅਰਦਾਸ ਸੁਣੀ। ਗੁਰੂ ਅਰਜਨ ਪਾਤਸ਼ਾਹ ਨੰਗੇ ਪੈਰੀਂ ਹੀ ਆਪਣੇ ਸਿੱਖ ਵੱਲ ਚੱਲ ਪਏ। ਗੁਰੂ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਤੇ ਭਾਈ ਗੁਰਦਾਸ ਜੀ ਨੂੰ ਆਖਿਆ, ਜਾਓ ਰੱਸਾ ਲੈ ਕੇ ਆਓ।
ਬਾਬਾ ਬੁੱਢਾ ਸਾਹਿਬ ਜੀ ਤੇ ਭਾਈ ਗੁਰਦਾਸ ਜੀ ਤੇ ਹੋਰ ਸਿੱਖਾਂ ਨੂੰ ਲੈ ਕੇ ਖੂਹ ਦੇ ਕੋਲ ਪਹੁੰਚ ਗਏ। ਉਹਨਾਂ ਨੇ ਖੂਹ ਦੇ ਵਿੱਚ ਰੱਸਾ ਸੁੱਟਿਆ ਤੇ ਭਾਈ ਮੰਝ ਜੀ ਨੂੰ ਆਵਾਜ਼ ਮਾਰ ਕੇ ਕਿਹਾ, ਭਾਈ ਮੰਝ ਜੀ, ਆਹ ਲੱਕੜਾਂ ਸੁੱਟ ਦਿਓ ਤੇ ਇਹ ਰੱਸੇ ਨੂੰ ਫੜ ਕੇ ਬਾਹਰ ਆ ਜਾਓ। ਤਾਂ ਉਦੋਂ ਭਾਈ ਮੰਝ ਜੀ ਨੇ ਆਖਿਆ, ਨਹੀਂ, ਜਿਹੜੀਆਂ ਲੱਕੜਾਂ ਦੇ ਨਾਲ ਮੈਨੂੰ ਮੇਰਾ ਗੁਰੂ ਮਿਲਿਆ, ਉਹਨਾਂ ਨੂੰ ਭਲਾ ਮੈਂ ਕਿਵੇਂ ਸਿੱਟ ਦੇਵਾਂ? ਪਹਿਲਾਂ ਤੁਸੀਂ ਇਹਨਾਂ ਲੱਕੜਾਂ ਨੂੰ ਬਾਹਰ ਕੱਢੋ। ਗੁਰੂ ਅਰਜਨ ਪਾਤਸ਼ਾਹ ਜੀ ਨੇ ਜਦੋਂ ਇਹ ਗੱਲ ਸੁਣੀ ਤਾਂ ਗੁਰੂ ਪਾਤਸ਼ਾਹ ਜੀ ਦੇ ਅੱਖਾਂ ਵਿੱਚੋਂ ਜਲ ਆ ਗਿਆ ਤੇ ਗੁਰੂ ਪਾਤਸ਼ਾਹ ਨੇ ਆਖਿਆ, ਧੰਨ ਸਿੱਖੀ। ਸੋ ਪਹਿਲਾਂ ਲੱਕੜਾਂ ਕੱਢੀਆਂ ਗਈਆਂ, ਫੇਰ ਭਾਈ ਮੰਝ ਜੀ ਨੂੰ ਬਾਹਰ ਕੱਢਿਆ ਗਿਆ। ਭਾਈ ਮੰਝ ਜੀ ਨੇ ਗੁਰੂ ਅਰਜਨ ਪਾਤਸ਼ਾਹ ਜੀ ਦੇ ਚਰਨ ਫੜ ਲਏ। ਗੁਰੂ ਅਰਜਨ ਪਾਤਸ਼ਾਹ ਜੀ ਨੇ ਭਾਈ ਮੰਝ ਜੀ ਨੂੰ ਆਪਣੇ ਗਲਵੱਕੜੀ ਵਿੱਚ ਲਿਆ ਤੇ ਕਿਹਾ, ਮੰਝ ਪਿਆਰਾ ਗੁਰੂ ਕੋ ਗੁਰੂ ਮੰਝ ਪਿਆਰਾ। ਸਾਧ ਸੰਗਤ ਜੀ, ਜਿਨ੍ਹਾਂ ਨੇ ਸਿੱਖੀ ਕਮਾਈ ਹੈ, ਜਿਨ੍ਹਾਂ ਨੇ ਸਿੱਖੀ ਲਿੱਤੀ ਹੈ, ਉਹਨਾਂ ਨੂੰ ਐਂ ਨਹੀਂ ਮਿਲੀ। ਉਹਨਾਂ ਨੂੰ ਬਹੁਤ ਤਿਆਗ ਕਰਨੇ ਪਏ ਤਾਂ ਜਾ ਕੇ ਸਿੱਖੀ ਮਿਲੀ ਹੈ। ਸਾਧ ਸੰਗਤ ਜੀ, ਭਾਈ ਮੰਝ ਜੀ ਵੀ ਆ sakhi sarwar ਜਾਂ lala wala pir ਜਾਂ ਜਿਹਨੂੰ nigahe wala pir ਵੀ ਕਹਿ ਦਿੰਦੇ ਨੇ, ਉਹਨਾਂ ਨੂੰ ਮੰਨਦੇ ਸੀ। ਸਾਧ ਸੰਗਤ ਜੀ, ਇਹਨਾਂ ਸਖੀ ਸਰਵਰਾਂ ਦਾ ਮੇਨ ਅੱਡਾ ਇਹ ਸ਼ੁਰੂ ਹੋਇਆ ਸੀ ਨਿਗਾਹੇ ਤੋਂ, ਪਾਕਿਸਤਾਨ ਤੋਂ। ਸਾਧ ਸੰਗਤ ਜੀ, ਉਹ ਤਾਂ ਕਦੀ ਪੰਜਾਬ ਵਿੱਚ ਆਇਆ ਵੀ ਨਹੀਂ ਤੇ ਉਹਦੇ ਨਾਂ ਤੋਂ ਕਿੰਨੀਆਂ ਕਬਰਾਂ ਇੱਥੇ ਬਣਾਈ ਬੈਠੇ ਨੇ। ਕੋਈ ਉਸ ਨੂੰ lala wala pir ਕਹਿੰਦਾ ਹੈ, ਕੋਈ nigahe wala pir ਕਹਿੰਦਾ ਹੈ ਤੇ ਕੋਈ ਲੱਖ ਦਾਤਾ ਕਹਿੰਦਾ ਹੈ। ਸਾਧ ਸੰਗਤ ਜੀ, ਇਹਨਾਂ ਸਖੀ ਸਰਵਰਾਂ ਦਾ ਸੋਲਾਂ ਸੌ ਚਾਰ ਤੱਕ ਤਾਂ ਬਹੁਤ ਪ੍ਰਚਾਰ ਸੀ, ਬਹੁਤ ਲੋਕ ਇਹਨਾਂ ਨੂੰ ਮੰਨਦੇ ਸੀ, ਲੇਕਿਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਗੁਰਮਤਿ ਦਾ ਬਹੁਤ ਪ੍ਰਚਾਰ ਕੀਤਾ, ਸਿੱਖੀ ਬਹੁਤ ਪ੍ਰਫੁੱਲਿਤ ਹੋਈ ਤੇ ਲੋਕ ਇਹਨਾਂ ਨੂੰ ਮੰਨਣ ਤੋਂ ਹਟ ਗਏ। ਪਰ ਸਾਧ ਸੰਗਤ ਜੀ, ਕਿੰਨੀ ਸਾਡੀ ਮਾੜੀ ਕਿਸਮਤ, ਅੱਜ ਅਸੀਂ ਫੇਰ ਉਹਨਾਂ ਨੂੰ ਮੰਨਣ ਲੱਗ ਪਏ। ਪਤਾ ਨਹੀਂ ਇਹ ਗੱਲ ਦੀ ਸਮਝ ਨਹੀਂ ਆਉਂਦੀ, ਜਿਹੜੀ ਚੀਜ਼ ਗੁਰੂ ਘਰ ਚੋਂ ਨਹੀਂ ਮਿਲ ਸਕਦੀ, ਉਹ ਕਿਤੋਂ ਵੀ ਨਹੀਂ ਮਿਲ ਸਕਦੀ। ਗੁਰੂ ਪਾਤਸ਼ਾਹ ਕੋਲ ਦੇਣ ਵਾਸਤੇ ਸਭ ਕੁਝ ਹੈ, ਲੇਕਿਨ ਸਾਧ ਸੰਗਤ ਜੀ, ਹਰ ਚੀਜ਼ ਦਾ ਇੱਕ ਸਮਾਂ ਹੁੰਦਾ। ਸਾਡੇ ਵਿੱਚ ਸਬਰ ਨਹੀਂ ਹੈ, ਸਾਡੇ ਵਿੱਚ ਵਿਸ਼ਵਾਸ ਨਹੀਂ ਹੈ, ਸਾਡੇ ਵਿੱਚ ਪ੍ਰੇਮ ਨਹੀਂ ਹੈ। ਜੇ ਅਸੀਂ ਕੋਈ ਚੀਜ਼ ਅੱਜ ਮੰਗਦੇ ਹਾਂ ਤੇ ਜੇ ਨਹੀਂ ਮਿਲਦੀ, ਤਾਂ ਇਹਦਾ ਮਤਲਬ ਇਹ ਥੋੜ੍ਹੀ ਨਾ ਹੈ ਕਿ ਅਸੀਂ ਆਪਣਾ ਗੁਰੂ ਬਦਲ ਲਵਾਂਗੇ ਜਾਂ ਅਸੀਂ ਕਿਸੇ ਹੋਰ ਨੂੰ ਮੰਨਣ ਲੱਗ ਜਾਂਗੇ। ਸਾਧ ਸੰਗਤ ਜੀ, ਇਹ ਕਰਨ ਦੇ ਨਾਲ ਸਾਡੇ ਜੀਵਨ ਵਿੱਚ ਹੀ ਗਿਰਾਵਟ ਆਏਗੀ। ਗੁਰੂ ਪਾਤਸ਼ਾਹ ਨੂੰ ਇਹਦੀ ਕੋਈ ਭੁੱਖ ਨਹੀਂ ਕਿ ਮਹਾਰਾਜ ਨੂੰ ਵੱਧ ਤੋਂ ਵੱਧ ਲੋਕ ਮੰਨਣ। ਇਹ ਨਕਲੀ ਪੀਰਾਂ ਦੀ ਤੇ ਗੁਰੂਆਂ ਦੀ ਭੁੱਖ ਹੋ ਸਕਦੀ ਹੈ, ਲੇਕਿਨ ਸੱਚੇ ਪਾਤਸ਼ਾਹ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਇਹ ਭੁੱਖ ਨਹੀਂ ਹੈ।
ਸੋ ਸਾਧ ਸੰਗਤ ਜੀ, ਆਸ ਕਰਦੇ ਹਾਂ ਕਿ ਪੰਜਾਬ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨਕਲੀ ਗੁਰੂਆਂ ਨੂੰ, ਇਹਨਾਂ ਨਕਲੀ ਪੀਰਾਂ ਨੂੰ, ਆਹ ਮੜ੍ਹੀ ਮਸਾਨੀਆਂ ਨੂੰ ਮੰਨਣ ਤੋਂ ਹਟੇਗਾ ਤੇ ਸੱਚੇ ਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਸੀਸ ਨਵਾਏਗਾ। ਸਾਧ ਸੰਗਤ ਜੀ, ਜਿੱਥੇ ਵੀ ਤੁਸੀਂ ਆਹ ਲੋਕਾਂ ਨੂੰ ਮੜੀਆਂ ਤੇ ਸੀਸ ਨਵਾਉਂਦੇ ਹੋਏ ਵੇਖੋ ਤਾਂ ਇਹ ਸਮਝਿਓ ਵੀ ਉਹ ਲੋਕ ਅੰਦਰੋਂ ਮਰੇ ਹੋਏ ਨੇ। ਪੰਜਾਬ ਵਿੱਚ ਬਹੁਤਾਤ ਸਿੱਖਾਂ ਦੇ ਅੰਦਰੋਂ ਸਿੱਖੀ ਮਰ ਚੁੱਕੀ ਹੈ, ਤਾਂ ਹੀ ਉਹ ਮਰੇ ਹੋਏ ਲੋਕ ਮਰਿਆਂ ਨੂੰ ਪੂਜਦੇ ਨੇ, ਆਹ ਮੜੀਆਂ ਨੂੰ ਪੂਜਦੇ ਨੇ। ਸਾਧ ਸੰਗਤ ਜੀ, ਗੱਲ ਇੱਥੇ ਇਹ ਹੈ ਵੀ ਜਿਹੜੇ ਲੋਕ ਸਿੱਖੀ ਦੇ ਬਾਣੇ ਵਿੱਚ ਆਹ ਮੜੀਆਂ ਨੂੰ ਪੂਜਦੇ ਨੇ, ਇਹ ਬਹੁਤ ਗਲਤ ਹੈ, ਇਹ ਤਾਂ ਬਹੁਤ ਮਾੜੀ ਗੱਲ ਹੈ। ਹੋਰ ਜਿਹੜੇ ਲੋਕ ਪੂਜਣਾ ਚਾਹੁੰਦੇ ਨੇ ਉਹ ਪੂਜਣ, ਲੇਕਿਨ ਇਹ ਸਾਨੂੰ ਸੋਭਾ ਨਹੀਂ ਦਿੰਦਾ। ਹੁਣ ਤੁਸੀਂ ਆਪ ਵੇਖੋ, ਜਿਸ ਮੜੀ ਨੂੰ, ਜਿਸ ਕਬਰ ਨੂੰ ਮੁਸਲਮਾਨ ਨਹੀਂ ਪੂਜਦੇ, ਉਹਨੂੰ ਕਬਰਾਂ ਨੂੰ ਪੂਜਣ ਤੇ ਗੁਨਾਹ ਮੰਨਦੇ ਨੇ, ਬੱਜਰ ਕੁਰਹਿਤ ਮੰਨਦੇ ਨੇ, ਤੇ ਅੱਜ ਅਸੀਂ ਹੀ ਉਹਨਾਂ ਕਬਰਾਂ ਤੇ ਜਾ ਜਾ ਕੇ ਮੱਥੇ ਰਗੜਦੇ ਹਾਂ। ਸਾਧ ਸੰਗਤ ਜੀ, ਉਸ ਨੌਜਵਾਨ ਦਾ ਗੁਰੂ ਮਹਾਰਾਜ ਜੀ ਨੇ ਇੱਕ ਰੁਪਈਆ ਵੀ ਪ੍ਰਵਾਨ ਨਹੀਂ ਕੀਤਾ ਜਿੰਨਾ ਚਿਰ ਉਹ nigahe wala pir ਦਾ ਚੇਲਾ ਸੀ। ਪਰ ਜਦੋਂ ਹੀ ਉਹਨੇ ਸਿੱਖੀ ਧਾਰਨ ਕੀਤੀ, ਖੰਡੇ ਬਾਟੇ ਦਾ ਅੰਮ੍ਰਿਤ ਛਕਿਆ, ਤਾਂ ਗੁਰੂ ਮਹਾਰਾਜ ਜੀ ਨੇ ਉਹਦੀ ਭੇਟਾ ਪ੍ਰਵਾਨ ਕੀਤੀ। ਸੋ ਸਾਧ ਸੰਗਤ ਜੀ, ਸਾਡੇ ਵਿੱਚੋਂ ਜਿੰਨੇ ਵੀ ਇਹ ਕਥਾ ਸੁਣ ਰਹੇ ਆ, ਜੇ ਸਾਡੇ ਵਿੱਚੋਂ ਕੋਈ sakhi sarwar, lala wala pir, nigahe wala pir ਨੂੰ ਮੰਨਦਾ ਹੈ ਜਾਂ ਹੋਰ ਕਿਸੇ ਪੀਰ ਨੂੰ ਜਾਂ ਹੋਰ ਮੜੀਆਂ ਮਸਾਣੀਆਂ ਨੂੰ ਪੂਜਦਾ ਹੈ, ਤੇ ਉਹ ਗੁਰੂ ਘਰ ਵੀ ਆ ਕੇ ਮੱਥੇ ਟੇਕਦਾ ਹੈ ਤੇ ਭੇਟਾ ਦਿੰਦਾ ਹੈ, ਤਾਂ ਸਾਧ ਸੰਗਤ ਜੀ, ਆਪ ਆਪਣੇ ਮਨ ਵਿੱਚ ਵਿਚਾਰ ਕਰ ਲਿਓ ਕਿ ਸਾਡੀ ਦਿੱਤੀ ਹੋਈ ਭੇਟਾ ਗੁਰੂ ਘਰ ਦੇ ਵਿੱਚ ਪ੍ਰਵਾਨ ਹੋਵੇਗੀ ਕਿ ਨਹੀਂ ਹੋਵੇਗੀ। ਜੇ ਗੁਰੂ ਮਹਾਰਾਜ ਜੀ ਨੇ ਭਾਈ ਮੰਝ ਜੀ ਨੂੰ ਸਿੱਖੀ ਨਹੀਂ ਦਿੱਤੀ ਤੇ ਕਿਹਾ ਪਹਿਲਾਂ ਭਾਈ ਮੜੀ ਮਸਾਨੀਆਂ ਨੂੰ ਪੂਜਣਾ ਬੰਦ ਕਰੋ, ਫੇਰ ਤੁਹਾਨੂੰ ਸਿੱਖੀ ਪ੍ਰਾਪਤ ਹੋਵੇਗੀ, ਤਾਂ ਸਾਧ ਸੰਗਤ ਜੀ, ਜਿਹੜੇ ਸਾਡੇ ਵਿੱਚੋਂ ਮੜੀ ਮਸਾਨੀਆਂ ਨੂੰ ਪੂਜਦੇ ਨੇ ਤਾਂ ਉਹਨਾਂ ਨੂੰ ਸਿੱਖੀ ਕਿਵੇਂ ਮਿਲ ਜੇਗੀ?